ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਲਾਈਕ ਜ਼ਰੂਰ ਕਰਿਆ ਕਰੋ। ਜੀਵਨ ਸਬਕ, ਆਖਰੀ ਉਮੀਦ। ਇੱਕ ਵਾਰ ਇੱਕ ਆਦਮੀ ਰੇਗਿਸਤਾਨ ਵਿੱਚ ਕਿਤੇ ਗੁੰਮ ਹੋ ਗਿਆ। ਉਸ ਦਾ ਥੋੜ੍ਹਾ ਜਿਹਾ ਖਾਣ ਪੀਣ ਵੀ ਜਲਦੀ ਹੀ ਖਤਮ ਹੋ ਗਿਆ ਸੀ ਅਤੇ ਪਿਛਲੇ ਦੋ ਦਿਨਾਂ ਤੋਂ ਉਹ ਪਾਣੀ ਦੀ ਹਰ ਬੂੰਦ ਨੂੰ ਤਰਸ ਰਿਹਾ ਸੀ। ਉਹ ਆਪਣੇ ਦਿਲ ਵਿੱਚ ਜਾਣਦਾ ਸੀ ਕਿ ਜੇਕਰ ਅਗਲੇ ਕੁਝ ਘੰਟਿਆਂ ਵਿੱਚ ਉਸ ਨੂੰ ਕਿਤੇ ਵੀ ਪਾਣੀ ਨਾ ਮਿਲਿਆ ਤਾਂ ਉਸ ਦੀ ਮੌਤ ਯਕੀਨੀ ਸੀ। ਪਰ ਕਿਸੇ ਤਰ੍ਹਾਂ ਉਸ ਨੂੰ ਰੱਬ ਵਿੱਚ ਵਿਸ਼ਵਾਸ ਸੀ ਕਿ ਕੋਈ ਚਮਤਕਾਰ ਹੋਵੇਗਾ ਅਤੇ ਉਸ ਨੂੰ ਪਾਣੀ ਮਿਲੇਗਾ। ਫਿਰ ਉਸ ਨੂੰ ਝੌਂਪੜੀ ਦਿਖਾਈ ਦਿੱਤੀ। ਉਹ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਕਰ ਸਕਦਾ ਸੀ। ਉਹ ਪਹਿਲਾਂ ਹੀ ਮਿਰਜ਼ੇ ਅਤੇ ਭਰਮਾਂ ਦੁਆਰਾ ਧੋਖਾ ਖਾ ਚੁੱਕੀ ਸੀ, ਪਰ ਗਰੀਬ ਵਿਅਕਤੀ ਕੋਲ ਵਿਸ਼ਵਾਸ ਕਰਨ ਤੋਂ ਬਿਨਾਂ ਕੋਈ ਚਾਰਾ ਨਹੀਂ ਸੀ। ਆਖਰਕਾਰ ਇਹ ਉਸ ਦੀ ਆਖਰੀ ਉਮੀਦ ਸੀ। ਉਹ ਆਪਣੀ ਬਚੀ ਹੋਈ ਤਾਕਤ ਨਾਲ ਝੌਂਪੜੀ ਵੱਲ ਤੁਰਨ ਲੱਗਾ। ਜਿਉਂ-ਜਿਉਂ ਉਹ ਨੇੜੇ ਆਉਂਦਾ ਗਿਆ, ਉਸ ਦੀ ਉਮੀਦ ਵੱਧਦੀ ਗਈ ਅਤੇ ਇਸ ਵਾਰ ਕਿਸਮਤ ਵੀ ਉਸ ਦੇ ਨਾਲ ਸੀ। ਸੱਚਮੁੱਚ ਉੱਥੇ ਇੱਕ ਝੌਂਪੜੀ ਸੀ। ਪਰ ਇਹ ਕੀ ਹੈ? ਝੌਂਪੜੀ ਉਜਾੜ ਪਈ ਸੀ। ਝੌਂਪੜੀ ਉਜਾੜ ਪਈ ਸੀ, ਜਿਵੇਂ ਕਈ ਸਾਲਾਂ ਤੋਂ ਉੱਥੇ ਕੋਈ ਨਾ ਗਿਆ ਹੋਵੇ। ਫਿਰ ਵੀ ਉਹ ਆਦਮੀ ਪਾਣੀ ਦੀ ਆਸ ਵਿੱਚ ਝੌਂਪੜੀ ਵਿੱਚ ਵੜ ਗਿਆ। ਅੰਦਰ ਦਾ ਨਜ਼ਾਰਾ ਦੇਖ ਕੇ ਉਸ ਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਹੋਇਆ। ਉੱਥੇ ਇੱਕ ਹੈਂਡ ਪੰਪ ਲੱਗਾ ਹੋਇਆ ਸੀ। ਆਦਮੀ ਇੱਕ ਨਵੀਂ ਊਰਜਾ ਨਾਲ ਭਰ ਗਿਆ ਸੀ। ਪਾਣੀ ਦੀ ਹਰ ਬੂੰਦ ਲਈ ਤਰਸਦਾ ਹੋਇਆ ਉਹ ਤੇਜ਼ੀ ਨਾਲ ਹੈਂਡ ਪੰਪ ਚਲਾਉਣ ਲੱਗਾ। ਲੀਕ ਹੋ ਰਿਹਾ ਹੈਂਡ ਪੰਪ ਕਾਫ਼ੀ ਸਮਾਂ ਪਹਿਲਾਂ ਸੁੱਕ ਗਿਆ ਸੀ। ਉਹ ਆਦਮੀ ਨਿਰਾਸ਼ ਹੋ ਗਿਆ। ਉਸ ਨੂੰ ਲੱਗਾ ਕਿ ਹੁਣ ਉਸ ਨੂੰ ਮਰਨ ਤੋਂ ਕੋਈ ਨਹੀਂ ਬਚਾ ਸਕਦਾ। ਉਹ ਥੱਕ ਗਿਆ ਅਤੇ ਹੇਠਾਂ ਡਿੱਗ ਪਿਆ। ਫਿਰ ਉਹ ਪਾਣੀ ਨਾਲ ਭਰੀ ਝੌਂਪੜੀ ਦੀ ਛੱਤ ਨਾਲ ਬੰਨ੍ਹਿਆ ਹੋਇਆ ਪਾਇਆ ਗਿਆ। ਇੱਕ ਬੋਤਲ ਦੇਖੀ। ਕਿਸੇ ਤਰ੍ਹਾਂ ਉਹ ਉਸ ਵੱਲ ਭੱਜਿਆ। ਉਹ ਇਸ ਨੂੰ ਖੋਲ੍ਹ ਕੇ ਪੀਣ ਹੀ ਵਾਲਾ ਸੀ ਕਿ ਉਸ ਨੇ ਬੋਤਲ ਵਿੱਚ ਇੱਕ ਕਾਗਜ਼ ਫਸਿਆ ਹੋਇਆ ਦੇਖਿਆ। ਇਸ ਉੱਤੇ ਲਿਖਿਆ ਸੀ, ਹੈਂਡ ਪੰਪ ਚਲਾਉਣ ਲਈ ਇਸ ਪਾਣੀ ਦੀ ਵਰਤੋਂ ਕਰੋ ਅਤੇ ਬੋਤਲ ਨੂੰ ਦੁਬਾਰਾ ਭਰਨਾ ਨਾ ਭੁੱਲੋ। ਅਜੀਬ ਸਥਿਤੀ ਸੀ। ਆਦਮੀ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਪਾਣੀ ਪੀਵੇ ਜਾਂ ਹੈਂਡ ਪੰਪ ਵਿੱਚ ਪਾ ਕੇ ਚਾਲੂ ਕਰੇ। ਉਸ ਦੇ ਮਨ ਵਿੱਚ ਕਈ ਸਵਾਲ ਉੱਠਣ ਲੱਗੇ। ਜੇ ਪਾਣੀ ਪਾ ਕੇ ਵੀ ਪੰਪ ਨਾ ਚੱਲਿਆ, ਜੇ ਇੱਥੇ ਕੀ ਲਿਖਿਆ ਹੈ, ਜੋ ਕਿਹਾ ਗਿਆ ਉਹ ਝੂਠ ਨਿਕਲਣਾ ਹੈ, ਤੇ ਕੌਣ ਜਾਣਦਾ ਹੈ ਜ਼ਮੀਨ ਹੇਠਲਾ ਪਾਣੀ ਸੁੱਕ ਗਿਆ ਹੋ ਸਕਦਾ ਹੈ। ਪਰ ਕੌਣ ਜਾਣਦਾ ਹੈ ਪੰਪ ਕੰਮ ਕਰਨ ਲੱਗ ਸਕਦੇ ਹਨ। ਕੌਣ ਜਾਣਦਾ ਇੱਥੇ ਜੋ ਲਿਖਿਆ ਸੀ ਉਹ ਸੱਚ ਹੋ ਸਕਦਾ ਹੈ। ਉਹ ਸਮਝ ਨਹੀਂ ਸਕਿਆ, ਮੈਂ ਕੀ ਕਰਾਂ? ਫਿਰ ਕੁਝ ਸੋਚ ਕੇ ਉਸਨੇ ਬੋਤਲ ਖੋਲ੍ਹੀ ਅਤੇ ਕੰਬਦੇ ਹੱਥਾਂ ਨਾਲ ਪੰਪ ਵਿੱਚ ਪਾਣੀ ਪਾਉਣਾ ਸ਼ੁਰੂ ਕਰ ਦਿੱਤਾ। ਪਾਣੀ ਪਾ ਕੇ ਉਸਨੇ ਅੱਗੇ ਅਰਦਾਸ ਕੀਤੀ ਤੇ ਪੰਪ ਚਲਾਉਣ ਲੱਗਾ। ਇੱਕ, ਦੋ, ਤਿੰਨ ਤੇ ਹੈਂਡ ਪੰਪ ਤੋਂ ਠੰਡਾ ਪਾਣੀ ਨਿਕਲਣ ਲੱਗਾ। ਉਹ ਪਾਣੀ ਅੰਮ੍ਰਿਤ ਤੋਂ ਘੱਟ ਨਹੀਂ ਸੀ। ਉਸ ਆਦਮੀ ਨੇ ਆਪਣੇ ਮਨ ਦੀ ਰਜ਼ਾ ਅਨੁਸਾਰ ਪੀਤਾ। ਪਾਣੀ ਪੀਤਾ, ਉਸ ਦੀ ਜ਼ਿੰਦਗੀ ਵਿੱਚ ਵਾਪਸੀ ਆ ਗਈ। ਉਸ ਦਾ ਦਿਮਾਗ ਕੰਮ ਕਰਨ ਲੱਗਾ। ਉਸ ਨੇ ਬੋਤਲ ਵਿੱਚ ਪਾਣੀ ਭਰ ਕੇ ਛੱਤ ਨਾਲ ਬੰਨ੍ਹ ਦਿੱਤਾ। ਜਦੋਂ ਉਹ ਅਜਿਹਾ ਕਰ ਰਿਹਾ ਸੀ ਤਾਂ ਉਸ ਨੇ ਆਪਣੇ ਸਾਹਮਣੇ ਇੱਕ ਹੋਰ ਕੱਚ ਦੀ ਬੋਤਲ ਦੇਖੀ। ਜਦੋਂ ਖੋਲ੍ਹਿਆ ਤਾਂ ਅੰਦਰ ਇੱਕ ਪੈਨਸਲ ਅਤੇ ਇੱਕ ਨਕਸ਼ਾ ਪਿਆ ਸੀ, ਜੋ ਮਾਰੂਥਲ ਵਿੱਚੋਂ ਬਾਹਰ ਦਾ ਰਸਤਾ ਦਿਖਾ ਰਿਹਾ ਸੀ। ਆਦਮੀ ਨੇ ਰਸਤਾ ਯਾਦ ਕਰ ਲਿਆ ਅਤੇ ਨਕਸ਼ੇ ਵਾਲੀ ਬੋਤਲ ਵਾਪਸ ਉੱਥੇ ਰੱਖ ਦਿੱਤੀ। ਇਸ ਤੋਂ ਬਾਅਦ ਉਸਨੇ ਇਸ ਤੋਂ ਬਾਅਦ ਉਸ ਨੇ ਆਪਣੀਆਂ ਬੋਤਲਾਂ ਵਿੱਚ ਪਾਣੀ ਭਰਿਆ ਅਤੇ ਉੱਥੋਂ ਜਾਣ ਲੱਗਾ। ਥੋੜ੍ਹਾ ਅੱਗੇ ਵਧਿਆ। ਇਸ ਤਰ੍ਹਾਂ ਕਰਨ ਤੋਂ ਬਾਅਦ ਉਸਨੇ ਇੱਕ ਵਾਰ ਪਿੱਛੇ ਮੁੜ ਕੇ ਦੇਖਿਆ। ਫਿਰ ਕੁਝ ਸੋਚ ਕੇ ਉਹ ਵਾਪਸ ਉਸ ਝੌਂਪੜੀ ਵਿੱਚ ਗਿਆ ਅਤੇ ਪਾਣੀ ਦੀ ਬੋਤਲ 'ਤੇ ਪਿਆ ਕਾਗਜ਼ ਲਾਹ ਕੇ ਉਸ ਉੱਤੋਂ ਕੁਝ ਲਿਖਣ ਲੱਗਾ। ਉਸ ਨੇ ਲਿਖਿਆ, ਮੇਰੇ 'ਤੇ ਭਰੋਸਾ ਕਰੋ, ਇਹ ਕੰਮ ਕਰਦਾ ਹੈ। ਦੋਸਤੋ, ਇਹ ਕਹਾਣੀ ਜ਼ਿੰਦਗੀ ਦੀ ਹੈ। ਇਹ ਸਾਨੂੰ ਸਿਖਾਉਂਦੀ ਹੈ ਕਿ ਮਾੜੇ ਹਾਲਾਤਾਂ ਵਿੱਚ ਵੀ ਆਸ ਨਹੀਂ ਛੱਡਣੀ ਚਾਹੀਦੀ ਅਤੇ ਇਹ ਕਹਾਣੀ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਕੁਝ ਵੱਡਾ ਕਰਨ ਤੋਂ ਪਹਿਲਾਂ ਸਾਨੂੰ ਆਪਣੇ ਪਾਸਿਓਂ ਵੀ ਕੁਝ ਦੇਣਾ ਪੈਂਦਾ ਹੈ, ਜਿਵੇਂ ਮਨੁੱਖ ਨੇ ਇਸ ਨੂੰ ਚਲਾਉਣ ਲਈ ਟੂਟੀ ਵਿੱਚ ਉਪਲਬਧ ਸਾਰਾ ਪਾਣੀ ਡੋਲ੍ਹ ਦਿੱਤਾ। ਜੇਕਰ ਦੇਖਿਆ ਜਾਵੇ ਤਾਂ ਇਸ ਕਹਾਣੀ ਵਿਚਲਾ ਪਾਣੀ ਜ਼ਿੰਦਗੀ ਵਿੱਚ ਮੌਜੂਦ ਚੰਗੀਆਂ ਚੀਜ਼ਾਂ ਨੂੰ ਦਰਸਾਉਂਦਾ ਹੈ। ਕੁਝ ਚੀਜ਼ਾਂ ਜਿਨ੍ਹਾਂ ਦੀ ਸਾਡੇ ਦਿਲ ਵਿੱਚ ਕੀਮਤ ਹੈ। ਕੁਝ ਲਈ ਇਹ ਗਿਆਨ ਹੋ ਸਕਦਾ ਹੈ ਤੇ ਕੁਝ ਲਈ ਇਹ ਪਿਆਰ ਹੋ ਸਕਦਾ ਹੈ ਅਤੇ ਦੂਜਿਆਂ ਲਈ ਇਹ ਪੈਸਾ ਹੋ ਸਕਦਾ ਹੈ। ਜੋ ਵੀ ਹੈ, ਉਸ ਨੂੰ ਪ੍ਰਾਪਤ ਕਰਨ ਲਈ ਪਹਿਲਾਂ ਸਾਨੂੰ ਆਪਣੇ ਪਾਸਿਓਂ ਕਰਮ ਦੇ ਹੈਂਡ ਪੰਪ ਵਿੱਚ ਪਾਉਣਾ ਪੈਂਦਾ ਹੈ ਅਤੇ ਫਿਰ ਬਦਲੇ ਵਿੱਚ ਤੁਹਾਡੇ ਯੋਗਦਾਨ ਤੋਂ ਵੱਧ ਮਿਲਦਾ ਹੈ। ਇਸ ਨੂੰ ਮਾਤਰਾ ਵਿੱਚ ਵਾਪਸ ਪ੍ਰਾਪਤ ਕਰੋ। ਤੁਹਾਨੂੰ ਇਹ ਛੋਟੀ ਜਿਹੀ ਵਿਚਾਰਧਾਰਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।